ਵੀਹ ਸਾਲ ਬਾਅਦ ਪੰਜਾਬੀ ਪਿਓ ਨਾਲ ਜਾਪਾਨੀ ਪੁੱਤ ਦੀ ਹੋਈ ਮੁਲਾਕਾਤ, ਨਹੀਂ ਰੁਕੇ ਹੰਝੂ, ਸੋਸ਼ਲ ਮੀਡੀਆ ਤੇ ਵੀਡੀਓ ਹੋਈ ਵਾਇਰਲ। ਜੀ ਹਾਂ, ਪੰਜਾਬੀ ਪਿਤਾ ਦਾ ਉਸ ਵੇਲੇ ਖੁਸ਼ੀ ਦਾ ਠਿਕਾਣਾ ਨਾ ਰਿਹਾ ਜਦੋਂ ਉਸਨੇ ਆਪਣੇ ਜਾਪਾਨੀ ਪੁੱਤ ਨੂੰ ਘੁੱਟ ਕੇ ਗਲ ਨਾਲ ਲਾਇਆ। ਤੇ ਦੱਸ ਦਈਏ, ਇਹ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਕਰੀਬ ਵੀਹ ਸਾਲ ਪਹਿਲਾਂ ਸੁਖਪਾਲ ਸਿੰਘ ਆਪਣੇ ਜਾਪਾਨੀ ਪੁੱਤ ਨੂੰ ਜਾਪਾਨ ਵਿੱਚ ਉਸ ਦੀ ਮਾਂ ਕੋਲ ਛੱਡ ਗਿਆ ਸੀ, ਜਿਸ ਤੋਂ ਬਾਅਦ ਦੋਵੇਂ ਪਿਓ ਪੁੱਤ ਵੀਹ ਸਾਲ ਬਾਅਦ ਮਿਲੇ। ਜਾਣਕਾਰੀ ਮੁਤਾਬਕ ਪੁੱਤ ਰਿਨ ਨੇ ਕਿਹਾ ਕਿ ਮੈਨੂੰ ਓਸਾਕਾ ਯੂਨੀਵਰਸਿਟੀ ਆਫ ਆਰਟਸ ਵਿੱਚ ਇੱਕ ਅਸਾਈਨਮੈਂਟ ਮਿਲਿਆ ਸੀ, ਜਿਸ ਵਿੱਚ ਫੈਮਿਲੀ ਟਰੀ ਯਾਨੀ ਪਰਿਵਾਰ ਦੇ ਖੋਜ ਕਰਨੀ ਸੀ। ਮੈਨੂੰ ਆਪਣੀ ਮਾਂ ਦੇ ਪਰਿਵਾਰ ਦੇ ਬਾਰੇ ਵਿੱਚ ਜਾਣਕਾਰੀ ਸੀ, ਪਰ ਆਪਣੇ ਪਿਤਾ ਦੇ ਬਾਰੇ ਸੁਖਪਾਲ ਸਿੰਘ ਦੇ ਨਾਮ ਤੋਂ ਇਲਾਵਾ ਕੁਝ ਵੀ ਨਹੀਂ ਪਤਾ ਸੀ। ਇਸ ਤੋਂ ਬਾਅਦ ਮੈਂ ਆਪਣੇ ਪਿਤਾ ਦੀ ਭਾਲ ਸ਼ੁਰੂ ਕਰ ਦਿੱਤੀ। ਓਸਾਕਾ ਯੂਨੀਵਰਸਿਟੀ ਆਫ ਆਰਟਸ ਦੇ ਵਿਦਿਆਰਥੀਆਂ ਨੂੰ ਰੱਖੜੀ ਤੋਂ ਇੱਕ ਦਿਨ ਪਹਿਲਾਂ ਅਠਾਰਾਂ ਅਗਸਤ ਨੂੰ ਅੰਮ੍ਰਿਤਸਰ ਪਹੁੰਚਿਆ ਸੀ, ਜਿੱਥੇ ਉਹ ਆਪਣੇ ਪਿਤਾ ਦੀ ਭਾਲ ਕਰ ਰਿਹਾ ਸੀ। ਆਪਣੇ ਪਿਤਾ ਦਾ ਨਾਮ ਅਤੇ ਪੁਰਾਣਾ ਪਤਾ ਦੇ ਨਾਲ ਉਸ ਦੀ ਮਾਂ ਤੇ ਸਾਚੀ ਟਕਾਹਟਾ ਦੁਆਰਾ ਧਿਆਨ ਨਾਲ ਸੰਭਾਲੀਆਂ ਫੋਟੋਆਂ ਤੇ ਸਮਾਨ ਨਾਲ ਲੈਸ ਰਿਨ ਫਤਿਹਗੜ੍ਹ ਚੂੜੀਆਂ ਰੋਡ ਤੇ ਘਰ ਅਤੇ ਦੁਕਾਨਾਂ 'ਚ ਘੁੰਮਦਾ ਰਿਹਾ। ਇਸ ਦੌਰਾਨ ਸਥਾਨਕ ਲੋਕਾਂ ਨੇ ਉਹਨਾਂ ਨੂੰ ਪਿਤਾ ਦੀ ਪਛਾਣ ਲਿਆ ਅਤੇ ਉਸ ਨੂੰ ਅੰਮ੍ਰਿਤਸਰ ਸਥਿਤ ਉਸ ਦੇ ਨਵੇਂ ਪਤੇ ਤੇ ਲੈ ਗਏ। ਸੁਖਪਾਲ ਖਹਿਰਾ ਨੇ ਦੱਸਿਆ ਕਿ ਜਦੋਂ ਮੈਂ ਰੱਖੜੀ ਲਈ ਆਪਣੇ ਸਹੁਰੇ ਘਰ ਗਿਆ ਸੀ ਤਾਂ ਮੈਨੂੰ ਮੇਰੇ ਭਰਾ ਦਾ ਫੋਨ ਆਇਆ ਕਿ ਮੇਰਾ ਬੇਟਾ ਜਾਪਾਨ ਤੋਂ ਵਾਪਸ ਆ ਗਿਆ ਹੈ। ਮੈਂ ਹੈਰਾਨ ਰਹਿ ਗਿਆ, ਆਪਣੇ ਭਰਾ ਨੂੰ ਉਸ ਦੀ ਦੇਖਭਾਲ ਕਰਨ ਲਈ ਕਹਿ ਕੇ ਤੁਰੰਤ ਵਾਪਸ ਚਲਾ ਗਿਆ। ਉਸਨੇ ਕਿਹਾ ਕਿ ਅਸੀਂ ਆਖਰਕਾਰ ਇੱਕ ਦੂਜੇ ਨੂੰ ਗਲੇ ਲਗਾਇਆ, ਜੋ ਕਿ ਭਾਵਨਾਵਾਂ ਹੈ ਮਹਿਸੂਸ ਕੀਤੀਆਂ ਉਹ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ, ਕਿਉਂਕਿ ਦੋਵੇਂ ਪਿਓ ਪੁੱਤ ਇੱਕ ਦੂਜੇ ਨੂੰ ਵੇਖ ਕੇ ਬਹੁਤ ਖੁਸ਼ ਹੋਏ। ਸੂਤਰਾਂ ਮੁਤਾਬਕ ਸੁਖਪਾਲ ਨੇ ਦੱਸਿਆ ਕਿ ਉਹ ਥਾਈਲੈਂਡ ਵਿੱਚ ਆਪਣੇ ਬੇਟੇ ਦੀ ਮਾਂ ਸਾਚੀ ਤਾਕਾਹਾਟਾ ਨੂੰ ਮਿਲੇ ਸਨ ਅਤੇ ਦੋਵਾਂ ਵਿੱਚ ਪਿਆਰ ਹੋ ਗਿਆ। ਸਾਚੀ ਜਾਪਾਨ ਵਾਪਸ ਚਲੀ ਗਈ ਅਤੇ ਭਾਰਤ ਉਸ ਨੂੰ ਮਿਲਣ ਆਈ, ਜਿਸ ਤੋਂ ਬਾਅਦ ਉਹ ਵੀ ਦੋ ਹਜ਼ਾਰ ਬਾਈ ਵਿੱਚ ਜਾਪਾਨ ਚਲਾ ਗਿਆ ਸੀ ਅਤੇ ਉਹਨਾਂ ਨੂੰ ਸੋਰੀ ਦੋ ਹਜ਼ਾਰ ਦੋ ਵਿੱਚ ਵਾਪਸ ਚਲਾ ਗਿਆ ਸੀ ਅਤੇ ਉਹਨਾਂ ਨੂੰ ਵਿਆਹ ਕਰਵਾ ਲਿਆ ਤੇ ਚਿਬਾ ਕੇਨ ਵਿੱਚ ਰਹਿਣਗੇ। ਉੱਥੇ ਰਹਿਣ ਤੋਂ ਬਾਅਦ ਸਾਡੇ ਬੇਟੇ ਦਾ ਰਿਨ ਜਨਮ ਦੋ ਹਜ਼ਾਰ ਤਿੰਨ ਵਿੱਚ ਹੋਇਆ। ਹਾਲਾਂਕਿ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਸਾਡੇ ਵਿਆਹ ਵਿੱਚ ਮੁਸ਼ਕਲਾਂ ਆਈਆਂ। ਦੋ ਹਜ਼ਾਰ ਚਾਰ ਵਿੱਚ ਮੈਂ ਵਾਪਸ ਆ ਗਿਆ ਕਿ ਉਹ ਉੱਥੇ ਹੀ ਚਲੀ ਗਈ। ਆਖਰ ਮੈਂ ਘਰ ਛੱਡ ਗਿਆ ਸੀ, ਵੱਖ-ਵੱਖ ਰਹਿਣ ਲੱਗ ਪਏ। ਦੋ ਹਜ਼ਾਰ ਸੱਤ ਵਿੱਚ ਭਾਰਤ ਆ ਗਿਆ। ਬਾਅਦ ਵਿੱਚ ਮੈਂ ਦੁਬਾਰਾ।